ਰੰਗੜ ਵਰਗਿਆਂ ਨੂੰ, ਇੱਥੇ ਮੱਸੇ ਰੰਗੜ ਵਰਗਿਆਂ ਨਾਲ ਜੋ ਕੁਝ ਹੋਇਆ, ਤੁਹਾਨੂੰ ਇਤਿਹਾਸ ਦਾ ਪਤਾ। ਉਹਨੇ ਜਜ਼ਬਾਤ ਪ੍ਰਗਟ ਕੀਤੇ ਆ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਅੱਤਵਾਦੀ ਆ। ਲਾ ਕੇ ਵਿਖਾਉਣ ਸਜ਼ਾ, ਕਹਿ ਕੇ ਵਿਖਾਉਣ ਉਹਨੂੰ ਕੁਛ। ਜੇ ਕਿਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਿੱਖਾਂ ਦਾ ਸਮਾਂ ਲਿਆਂਦਾ, ਕੌਮ ਦਾ ਸਮਾਂ ਲਿਆਂਦਾ, ਤੇ ਮੈਂ ਅੱਜ ਐਲਾਨ ਕਰਦਾ ਕਿ ਅਸੀਂ ਨਰੈਣ ਸਿੰਘ ਚੌੜੇ ਨੂੰ ਫਕਰੇ ਕੌਮ ਦਾ ਅਵਾਰਡ ਦੇਵਾਂਗੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ, ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਵੱਸਦਾ ਹੈ, ਉਹ ਜੁੜਿਆ ਹੋਇਆ ਹੈ। ਸਮੇਂ-ਸਮੇਂ ਬਾਦਲ ਪਰਿਵਾਰ ਨੇ ਗੁਰਮਰਜ਼ਾਦਾ ਦੀ, ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਦੀ, ਸਿਧਾਂਤਾਂ ਦੀ ਤਾਕਤ ਦੇ ਜ਼ੋਰ ਦੇ ਨਾਲ ਦੁਰਵਰਤੋਂ ਕੀਤੀ ਹੈ। ਅਕਾਲੀ ਸਰਕਾਰ ਹੁੰਦਿਆਂ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਸੁਰੱਖਿਅਤ ਨਹੀਂ ਰਿਹਾ ਔਰ ਸਿੱਖ ਕੌਮ ਜਿਹੜੀ ਹੈ ਉਹ ਹਰ ਰੋਜ਼ ਇਨਸਾਫ, ਇਨਸਾਫ, ਇਨਸਾਫ ਕਰਦੀ ਆ ਰਹੀ। ਸਾਡੀ ਦੁਸ਼ਮਣ ਦੇ ਨਾਲ ਕੋਈ ਗਿਲਾ ਨਹੀਂ ਹੈਗਾ ਸਾਨੂੰ, ਉਹ ਭਾਵੇਂ ਸੈਂਟਰ ਹੋਵੇ ਭਾਵੇਂ ਸਟੇਟ ਹੋਵੇ, ਪਰ ਅਕਾਲੀਆਂ ਦੇ ਰੂਪ ਦੇ ਵਿੱਚ ਦਸਤਾਰ ਵਾਲੀ ਸਰਕਾਰ ਨੇ ਜੋ ਸਾਡੀ ਮਾਨ ਮਰਜ਼ਾਦਾ ਦਾ ਘਾਣ ਕੀਤਾ, ਸਿੱਖ ਕੌਮ ਉਸ ਨੂੰ ਕਦੀ ਭੁਲਾ ਨਹੀਂ ਸਕਦੀ। ਗੋਲੀਆਂ ਸਾਨੂੰ ਦੁਸ਼ਮਣ ਨੇ ਮਾਰੀਆਂ, ਪਰ ਸਾਡਾ ਸਿਰ ਫਖਰ ਨਾਲ ਉੱਚਾ ਹੁੰਦਾ ਹੈ। ਪਰ ਜਦੋਂ ਗੋਲੀਆਂ ਸਾਡੀ ਅਕਾਲੀ ਸਰਕਾਰ ਨੇ ਸਿੱਖਾਂ ਨੂੰ ਮਾਰੀਆਂ, ਤੇ ਫਿਰ ਸੁਭਾਵਿਕ ਹੈ ਕਿ ਇਹ ਅਕਾਲੀ ਨਹੀਂ, ਇਹ ਵੀ ਸਾਡੇ ਦੁਸ਼ਮਣ ਦੇ ਨਾਲ ਰਲੇ ਹੋਏ ਹੈ।
ਸੈਂਟਰ ਦੀ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਖਤਾਂ ਦੇ ਸਰਕਾਰੀ ਜਥੇਦਾਰ, ਇਹ ਇੱਕ ਫਰੈਂਡਲੀ ਮੈਚ ਖੇਡਿਆ ਜਾ ਰਿਹਾ ਹੈ। ਇਹਦੇ ਵਿੱਚ ਆਪ ਹੀ ਖਿਡਾਰੀ ਨੇ, ਆਪ ਹੀ ਰੈਫਰੀ ਨੇ। ਗੋਲ ਕਿੱਧਰ ਹੁੰਦਾ ਕਿੱਧਰ ਨਹੀਂ, ਕੋਈ ਫਰਕ ਨਹੀਂ ਪੈਂਦਾ। ਅਸੀਂ ਬੜੇ ਚਿਰ ਤੋਂ ਇਹ ਗੱਲ ਕਹਿੰਦੇ ਆ ਰਹੇ ਹਾਂ ਬਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀਆਂ ਦੇ ਕਹਿਣ ਦੇ ਉੱਤੇ ਹੋਈ ਹੈ, ਦੋਸ਼ੀਆਂ ਨੂੰ ਬਚਾਇਆ ਗਿਆ। ਅਸੀਂ ਸਾਰੀਆਂ ਗੱਲਾਂ ਕਹਿੰਦੇ ਆਏ ਰਹੇ। ਬਰਗਾੜੀ ਦੇ ਮੋਰਚੇ ਨੇ ਸਭ ਕੁਝ ਦੁੱਧ ਵਰਗਾ ਸਾਫ਼ ਕਰਕੇ ਰੱਖ ਦਿੱਤਾ। ਵੱਡੇ ਵੱਡੇ ਅਫਸਰ ਔਰ ਸਾਰਿਆਂ ਦੇ ਉੱਤੇ ਗ੍ਰਿਫਤਾਰੀਆਂ, ਕੇਸ ਤੇ ਦੋਸ਼ੀ ਫੜੇ, ਪਰ ਅੱਜ ਤੱਕ ਸੰਗਤ ਨੂੰ ਭੁਲੇਖਾ ਪਾਉਣ ਵਾਸਤੇ ਇਹ ਕਿਹਾ ਜਾ ਰਿਹਾ ਸੀ ਬੜੇ ਜ਼ੋਰ ਸ਼ੋਰ ਦੇ ਨਾਲ ਬਈ ਇਲਜ਼ਾਮਬਾਜ਼ੀ ਹੋ ਰਹੀ ਹੈ, ਅਸੀਂ ਕੀਤਾ ਕੁਛ ਨਹੀਂ, ਸਾਡਾ ਕਸੂਰ ਕੋਈ ਨਹੀਂ, ਇਹ ਕਾਂਗਰਸੀ ਨੇ, ਇਹ ਭਾਜਪਾ ਨਾਲ ਰਲੇ ਹੋਏ ਨੇ, ਇਹ ਸੈਂਟਰ ਨਾਲ ਰਲੇ ਹੋਏ ਨੇ, ਸਾਨੂੰ ਪਤਾ ਨਹੀਂ ਇਹ I S I ਦੇ ਬੰਦੇ ਨੇ, ਸਾਨੂੰ ਬੜੇ ਤਰ੍ਹਾਂ ਦੇ ਖਿਤਾਬ ਦਿੱਤੇ ਗਏ ਨੇ। ਗੁਰੂ ਘਰ ਦੇ ਵਿੱਚ ਦੇਰ ਆ ਅੰਧੇਰ ਨਹੀਂ। ਅੱਜ ਅਸੀਂ ਸਮਝਦੇ ਹਾਂ ਕਿ ਭਾਵੇਂ ਤਖਤਾਂ ਨੂੰ ਵਰਤਿਆ ਗਿਆ, ਜੋ ਮਰਜ਼ੀ ਕੀਤਾ ਗਿਆ, ਪਰ ਸੱਚ ਲੋਕਾਂ ਦੀ ਸਮਝ ਵਿੱਚ, ਸਿੱਖਾਂ ਦੀ ਸਮਝ ਵਿੱਚ ਪਿਆ ਵਾ। ਇਹ ਬਾਦਲ ਦਲ ਦੀ ਮਰਜ਼ਾਦਾ ਰਹੀ ਹੈ ਕਿ ਜਿਹੜਾ ਉਹਨਾਂ ਦਾ ਵਫਾਦਾਰ ਬੰਦਾ, ਉਹਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਓ, ਉਹਨੂੰ ਤਖਤ ਦਾ ਜਥੇਦਾਰ ਲਾਓ, ਉਹਨੂੰ ਤਖਤਾਂ ਦੀਆਂ ਜਥੇਦਾਰੀਆਂ ਦਿਓ, ਜਿਹੜਾ ਉਹਨਾਂ ਦੇ ਹੁਕਮ ਨੂੰ ਟਾਲ ਨਾ ਸਕੇ। ਬਾਦਲ ਪਰਿਵਾਰ ਦੇ ਹੁਕਮ ਦੇ ਅੱਗੇ ਨਾ ਗੁਰੂ ਦਾ ਹੁਕਮ ਕੰਮ ਕਰਦਾ, ਨਾ ਅਕਾਲ ਤਖਤ ਸਾਹਿਬ ਦਾ ਸਿਧਾਂਤ, ਤਾਂ ਨਾ ਮਰਜ਼ਾਦਾ ਕੰਮ ਕਰਦੀ ਹੈ।
ਮੈਂ ਕਹਿੰਦਾ ਵਾਂ, ਪਹਿਲਾਂ ਮੈਂ ਬਿਆਨ ਦਿੱਤਾ ਸੀ ਕਿ ਇਹ ਜੋ ਦੋ ਦਸੰਬਰ ਦਾ ਇਹ ਇੱਕ ਹਾਈ ਵੋਲਟੇਜ ਡਰਾਮਾ ਹੋ ਰਿਹਾ ਨਾ, ਇਹ ਡਰਾਮਾ, ਇਹਦੇ ਨਾਲ ਪੰਥ ਦਾ ਕੋਈ ਵਾਸਤਾ ਨਹੀਂ। ਸ਼੍ਰੋਮਣੀ ਕਮੇਟੀ ਦਾ ਪਰਿਵਾਰ ਵੀ ਬਾਦਲ, ਤਖਤਾਂ ਦੇ ਜਥੇਦਾਰ ਵੀ ਬਾਦਲ ਪਰਿਵਾਰ ਦਾ ਹਿੱਸਾ, ਔਰ ਬਾਦਲ ਦਲ ਦੇ ਜਿੰਨੇ ਦਾਗੀ ਬਾਗੀ ਜੋ ਇਹ ਸਾਰੇ ਇੱਕੋ ਚੀਜ਼, ਇਹ ਇਹਨਾਂ ਦਾ ਪਰਿਵਾਰਕ ਮਸਲਾ ਹੈ, ਇਹਨਾਂ ਦੇ ਪਰਿਵਾਰ ਦਾ ਝਗੜਾ ਹੈ। ਇਹ ਜੋ ਮਰਜ਼ੀ ਕਰਨ, ਪੰਥ ਦਾ ਇਹਦੇ ਨਾਲ ਕੋਈ ਵਾਸਤਾ ਨਹੀਂ। ਸਤਾਨਵੇਂ ਲੱਖ ਰੁਪਈਆ ਦੇ ਕੇ ਸੰਗਤ ਨੂੰ ਦੱਸਿਆ ਜਾਂਦਾ ਹੈ ਕਿ ਜੋ ਸਾਡੇ ਸਾਡੇ ਜਿਹੜੇ ਵਫਾਦਾਰ ਜਥੇਦਾਰ ਨੇ ਸੌਦੇ ਸਾਧ ਦੇ ਸਬੰਧ ਵਿੱਚ ਜਿਹੜਾ ਇਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਹੈ, ਇਹਨੂੰ ਮੰਨ ਲਓ ਸਾਰੇ। ਇਹ ਹੁਕਮਨਾਮਾ ਇਸ਼ਤਿਹਾਰਬਾਜ਼ੀ ਕਰਕੇ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੇ ਜਥੇਦਾਰਾਂ ਨੇ ਦੋ ਦਸੰਬਰ ਨੂੰ ਸਰਕਾਰੀ ਜਥੇਦਾਰਾਂ ਨੇ ਇੱਥੇ ਜੋ ਇਹ ਡਰਾਮਾ ਕੀਤਾ, ਤੇ ਮੈਂ ਤਾਂ ਇਹ ਕਹਿਣਾ ਵਾਂ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਉਹ ਬਈ ਜਥੇਦਾਰ ਕਿੱਧਰੋਂ ਆ ਗਏ? ਜਥੇਦਾਰ ਤਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਨਾ ਜਥੇਦਾਰ ਬੋਲੇ, ਨਾ ਸ਼੍ਰੋਮਣੀ ਕਮੇਟੀ ਬੋਲੀ, ਨਾ ਬਾਦਲ ਦਲ ਬੋਲਿਆ, ਨਾ ਬਾਦਲ ਸਰਕਾਰ ਬੋਲੀ। ਇਹ ਜਥੇਦਾਰ ਕਿੱਧਰ ਹੋ ਗਏ? ਤੇ ਸਰਬੱਤ ਖਾਲਸੇ ਨੇ ਰੱਦ ਕੀਤੇ ਹੋਏ ਨੇ, ਇਹ ਰੱਦ ਕੀਤੇ ਜਥੇਦਾਰ ਨਹੀਂ। ਅੱਜ ਫੇਰ ਜਦੋਂ ਸੰਗਤਾਂ ਨੇ, ਜਦੋਂ ਸਿੱਖਾਂ ਨੇ, ਜਦੋਂ ਪੰਜਾਬ ਦੇ ਵਾਸੀਆਂ ਨੇ ਇਹਨਾਂ ਦੇ ਕੋਲੋਂ ਤਾਕਤ ਖੋਹ ਲਈ, ਇਹਨਾਂ ਨੂੰ ਮਿੱਟੀ 'ਚ ਮਿਲਾਤਾ, ਅੱਜ ਫੇਰ ਲੋਕਾਂ ਦੀ ਵੋਟ ਲੈਣ ਵਾਸਤੇ ਇਹ ਇੱਕ ਡਰਾਮਾ, ਇਹ ਇੱਕ ਡਰਾਮਾ ਜਿਹੜਾ ਸੰਗਤਾਂ ਮਨਜ਼ੂਰ ਨਹੀਂ ਕਰਨਗੀਆਂ। ਬੰਦੇ ਨੇ ਕਤਲ ਕੀਤਾ ਹੋਵੇ, ਉਹ ਮੰਨ ਜਾਵੇ, ਕਿਹੜਾ ਐਸਐਚਓ ਆ ਜਿਹੜਾ ਜ਼ਮਾਨਤ ਦਊਗਾ? ਕਿਹੜਾ ਐਸਐਚਓ ਜਿਹੜਾ ਜ਼ਮਾਨਤ ਤੇ ਉਹਨੂੰ ਛੱਡ ਦਊਗਾ? ਫਿਰ ਸੈਸ਼ਨ ਜੱਜ, ਲੋਅਰ ਕੋਰਟ, ਇਹ ਕਾਹਦੇ ਵਾਸਤੇ ਨੇ? ਸੋ ਸਾਡਾ ਇਹ ਮਤਲਬ ਨਹੀਂ, ਅਸੀਂ ਕਹਿੰਦੇ ਆ ਇਹਨਾਂ ਦੇ ਪਰਿਵਾਰ ਦਾ ਇਹ ਫੈਸਲਾ ਇਹਨਾਂ ਕੀਤਾ, ਜੋ ਮਰਜ਼ੀ ਕਰਨ, ਪਰ ਪੰਥ ਨਾਲ ਇਹਦਾ ਕੋਈ ਵਾਸਤਾ ਨਹੀਂ।
ਸਿਧਾਂਤ ਦੇ ਨਾਲ, ਮਰਜ਼ਾਦਾ ਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ। ਇੱਕ ਸਮਾਂ ਆਇਆ ਸੀ ਇਤਿਹਾਸ ਵਿੱਚ ਜਦੋਂ ਚੰਦੂ ਦੀਵਾਨ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਤੇ ਬਾਅਦ ਵਿੱਚ ਜਦੋਂ ਚੰਦੂ ਪੇਸ਼ ਹੋਇਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ, ਤੇ ਗੁਰੂ ਸਾਹਿਬ ਰਹਿਮ ਚ ਆਏ, ਉਹਨਾਂ ਆਖਿਆ ਕੋਈ ਗੱਲ ਨਹੀਂ, ਸੋਚਦੇ ਆ, ਪਰ ਸਿੱਖਾਂ ਨੇ ਖਿੱਚ ਕੇ ਪਾਸੇ ਕਰ ਲਿਆ, ਉਹਦੇ ਨੱਕ 'ਚ ਨਕੇਲ ਪਾ ਲਈ, ਉਹਨੂੰ ਸਜ਼ਾ ਦਿੱਤੀ। ਇੱਥੇ ਸਜ਼ਾ ਮਿਲਦੀ ਹੈ, ਸੇਵਾ ਤਾਂ ਕਰਮਾਂ ਵਾਲਿਆਂ ਨੂੰ ਮਿਲਦੀ ਹੈ, ਇਹ ਸੇਵਾ ਕਰਮਾਂ ਵਾਲਿਆਂ ਨੂੰ ਮਿਲਦੀ ਹੈ। ਜਿਹੜਾ ਇੱਥੇ ਅਵਗਿਆ ਕਰੂਗਾ, ਜਿਹੜਾ ਸਿਧਾਂਤ ਨੂੰ ਛਿੱਕੇ ਤੇ ਟੰਗੂਗਾ, ਉਹਨੂੰ ਸਜ਼ਾ ਮਿਲਦੀ ਹੈ ਤੇ ਪੰਥ ਸਜ਼ਾ ਦਊਗਾ।
ਮੰਡ ਸਾਹਿਬ, ਕੀ ਸਜ਼ਾ ਹੋਣੀ ਚਾਹੀਦੀ ਹੈ?
ਪੰਥ ਸਜ਼ਾ ਦਊਗਾ। ਸਾਰੀ ਸਿੱਖ ਕੌਮ ਜਿਹੜੀ ਆ ਉਹਦੇ ਵਿੱਚ ਬੜਾ ਰੋਹ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੈ, ਸਾਡੀਆਂ ਸ਼ਹੀਦੀਆਂ ਦਾ ਮਸਲਾ ਹੈ, ਸਾਡੀਆਂ ਜਿਹੜੇ ਅੰਦਰ ਬੈਠੇ ਸਿੰਘ ਨੇ ਉਹਨਾਂ ਦੀਆਂ ਰਿਹਾਈਆਂ ਦਾ ਮਸਲਾ ਹੈ, ਪਰ ਐ ਨਹੀਂ ਹੋਣਾ। ਸੋ ਇਸ ਕਰਕੇ ਮੈਂ ਇਹ ਗੱਲ ਕਹਿਣਾ ਵੀ ਇਹ ਰੋਹ ਦੇ ਵਿੱਚ ਜਿਹੜਾ ਨਰੈਣ ਸਿੰਘ ਚੌੜੇ ਨੇ ਇੱਥੇ ਕੀਤਾ ਵਾ, ਇਹ ਮੈਂ ਕਹਿੰਦਾ ਵੀ ਸਾਰੇ ਸਿੱਖਾਂ ਦਾ ਰੋਹ ਆ, ਇੱਕ ਜਜ਼ਬਾਤ ਆ। ਅੱਜ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ, ਅੱਜ ਐਗਜ਼ੈਕਟਿਵ ਦੀ ਮੀਟਿੰਗ 'ਚ ਪਾਸ ਕੀਤਾ ਜਾ ਰਿਹਾ ਹੈ, ਇਹਨੂੰ ਸਿੱਖੀ ਚੋਂ ਖਾਰਜ ਕਰ ਦਿਓ। ਕਿਹਨੂੰ ਕਿਹਨੂੰ ਖਾਰਜ ਕਰੋਗੇ? ਨਹੀਂ, ਨਰੈਣ ਸਿੰਘ ਚੌੜੇ ਨੇ ਸਿੱਖ ਕੌਮ ਦੇ ਜਜ਼ਬਾਤ ਪ੍ਰਗਟ ਕੀਤੇ ਆ। ਇੱਥੇ ਮੱਸੇ ਰੰਗੜ ਵਰਗਿਆਂ ਨੂੰ, ਇੱਥੇ ਮੱਸੇ ਰੰਗੜ ਵਰਗਿਆਂ ਨਾਲ ਜੋ ਕੁਝ ਹੋਇਆ ਤੁਹਾਨੂੰ ਇਤਿਹਾਸ ਦਾ ਪਤਾ, ਉਹਨੇ ਜਜ਼ਬਾਤ ਪ੍ਰਗਟ ਕੀਤੇ ਆ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਅੱਤਵਾਦੀ ਆ। ਲਾ ਕੇ ਵਿਖਾਉਣ ਸਜ਼ਾ, ਕਹਿ ਕੇ ਵਿਖਾਉਣ ਉਹਨੂੰ ਕੁਛ। ਜੇ ਕਿਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਿੱਖਾਂ ਦਾ ਸਮਾਂ ਲਿਆਂਦਾ, ਕੌਮ ਦਾ ਸਮਾਂ ਲਿਆਂਦਾ, ਤੇ ਮੈਂ ਅੱਜ ਐਲਾਨ ਕਰਦਾ ਕਿ ਅਸੀਂ ਨਰੈਣ ਸਿੰਘ ਚੌੜੇ ਨੂੰ ਫਕਰੇ ਕੌਮ ਦਾ ਅਵਾਰਡ ਦੇਵਾਂਗੇ।
ਬੋਲੇ ਸੋ ਨਿਹਾਲ।
ਜਿਹੜੇ ਸਿੱਖ ਨੇ ਯੂਥ ਅਕਾਲੀ ਦਲ ਦੇ ਜਿਹੜੇ ਬੰਦੇ ਨੇ ਨਰੈਣ ਸਿੰਘ ਚੌੜੇ ਦੀ ਦਸਤਾਰ ਲਾਹੀ ਹੈ, ਉਹਨੂੰ ਹਵਾਲੇ ਕਰ ਦਿਓ ਪੁਲਿਸ ਦੇ, ਜੋ ਮਰਜ਼ੀ ਸਜ਼ਾ ਮਿਲੇ, ਉਹਨੂੰ ਫਾਂਸੀ ਲੱਗੇ, ਉਹਨੂੰ ਵੀਹ ਸਾਲ ਹੋਵੇ, ਕੋਈ ਫਿਕਰ ਨਹੀਂ ਹੈਗਾ। ਇਹ ਸਾਰਾ ਕੁਝ ਹੁੰਦਾ, ਪਰ ਦਸਤਾਰ ਲਾਹੁਣੀ, ਉਹ ਵੀ ਸਿੱਖ ਸਿੱਖ ਦੀ ਦਸਤਾਰ ਲਾਹਵੇ, ਇਹਨੂੰ ਪੰਥ ਬਰਦਾਸ਼ਤ ਨਹੀਂ ਕਰਦਾ। ਅਸੀਂ ਕਹਿੰਦੇ ਆ ਸਮੁੱਚੀ ਕੌਮ ਦੇ ਵੱਲੋਂ, ਮੈਨੂੰ ਜਗਤਾਰ ਸਿੰਘ ਜਥੇਦਾਰ ਜਗਤਾਰ ਸਿੰਘ ਹਵਾਰੇ ਦੀ ਗੈਰ ਹਾਜ਼ਰੀ ਦੇ ਵਿੱਚ ਐਕਟਿੰਗ ਜਥੇਦਾਰ ਬਣਾਇਆ। ਮੈਂ ਸਾਰੀ ਕੌਮ ਦੀ ਆਵਾਜ਼ ਕਹਿ ਰਿਹਾ ਵਾਂ ਕਿ ਭਾਈ ਸਿੱਖਾ, ਮਾਫੀ ਮੰਗ ਲਾ ਜੋ ਤੂੰ ਕੀਤਾ, ਮਾਫੀ ਮੰਗ ਲਾ, ਨਹੀਂ ਤਾਂ ਜੋ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਅਸੀਂ ਘਸੀਟ ਕੇ ਲਿਆਵਾਂਗੇ। ਸੋ ਅੱਜ ਮੈਂ ਸਮੁੱਚੇ ਖਾਲਸਾ ਪੰਥ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਵਾਂ। ਉਹ ਅਪੀਲ ਕੀ ਹੈ? ਅਕਾਲੀ ਦਲ ਬਚਾਉਣਾ, ਅਕਾਲੀ ਦਲ ਚਾਹੀਦਾ। ਅਸੀਂ ਕਦੋਂ ਕਹਿੰਦੇ ਨਹੀਂ ਚਾਹੀਦਾ, ਪਰ ਅਕਾਲੀ ਦਲ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਵੇ, ਅਕਾਲੀ ਦਲ ਉਹ ਜਿਹੜਾ ਗੋਲੀਆਂ ਮਾਰੇ ਸਿੱਖਾਂ ਨੂੰ, ਅਕਾਲੀ ਦਲ ਉਹ ਜਿਹੜਾ ਸਾਨੂੰ ਬੰਦੀ ਬਣਾ ਕੇ ਅੰਦਰ ਕਰੇ। ਇਹੋ ਜਿਹੇ ਅਕਾਲੀ ਦਲ ਨੂੰ ਪੰਥ ਦੀ ਲੋੜ ਨਹੀਂ। ਇੱਕ ਪਰਿਵਾਰ ਦੀ ਗੱਲ ਹੋਈ ਹੈ, ਦਾਗੀ ਤੇ ਬਾਗੀ ਇਕੱਠੇ ਹੋ ਜਾਣ ਤੇ ਅਕਾਲੀ ਦਲ ਦੀ ਚੋਣ ਕਰਨ, ਬਾਕੀ ਮਰ ਗਈ ਹੈ ਕੌਮ। ਮੈਂ ਐਲਾਨ ਕਰਦਾ ਵਾਂ, ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ, ਪੰਥ ਦਰਦੀਆਂ ਨੂੰ ਨਾਲ ਲੈ ਕੇ ਉਸ ਅਕਾਲੀ ਦਲ ਦੀ ਸਥਾਪਨਾ ਕਰਾਂਗੇ ਜਿਹੜਾ ਅਕਾਲੀ ਦਲ ਪੰਥ ਪ੍ਰਸਤ ਹੋਵੇ, ਜਿਹੜਾ ਗੁਰੂ ਦੇ ਡਰ ਭੈ ਦੇ ਵਿੱਚ ਰਵੇ, ਜਿਹੜਾ ਗੁਰੂ ਮਰਜ਼ਾਦਾ ਦੀ ਪਾਲਣਾ ਕਰਦਾ ਹੋਵੇ, ਜਿਹੜਾ ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦਿੰਦਾ ਹੋਵੇ ਔਰ ਜੋ ਸਰਬੱਤ ਦਾ ਭਲਾ ਮੰਗਦਾ ਹੋਵੇ, ਉਹ ਅਕਾਲੀ ਦਲ ਅਸੀਂ ਪੈਦਾ ਕਰਾਂਗੇ।
ਜਥੇਦਾਰ ਜੀ, ਜਿਹੜਾ ਤੁਸੀਂ ਕਹਿੰਦੇ ਪਏ ਹੋ ਕਿ ਆ ਜਥੇਦਾਰ ਸਰਕਾਰੀ ਨੇ, ਹਾਂਜੀ, ਆ ਤੁਸੀਂ ਇਹ ਜਥੇਦਾਰ ਸਰਕਾਰੀ ਨੇ, ਕੁਝ ਦੇਰ ਪਹਿਲਾਂ ਤੁਸੀਂ ਆਪ ਚਿੱਠੀਆਂ ਲਿਖ ਲਿਖ ਕੇ ਕਹਿੰਦੇ ਸੀ ਆਓ ਮਿਲ ਬੈਠ ਕੇ ਗੱਲਬਾਤ ਕਰੀਏ, ਭਰਾ ਬਾਰੂ ਜੰਗ ਨਾ ਹੋਵੇ, ਭਰਾ ਭਰਾ ਇਕੱਠੇ ਬੈਠੀਏ। ਅੱਜ ਇਹ ਇੱਕਦਮ ਕਿਉਂ ਬਦਲ ਗਿਆ ਜੀ ਸਾਰਾ?
ਨਹੀਂ, ਜਦੋਂ ਯੋਧੇ ਤੁਰਦੇ ਹੋਣ ਨਾ, ਜਦੋਂ ਫੌਜਾਂ ਨੇ ਚੜ੍ਹਾਈ ਕੀਤੀ ਹੋਵੇ ਕਿਸੇ ਮਸਲੇ ਨੂੰ, ਮੈਂ ਪੂਰੇ ਪੰਥ ਦੀ ਏਕਤਾ ਚਾਹੁੰਦਾ ਵਾਂ, ਪਰ ਇਹ ਸਾਡੇ ਰਸਤੇ ਦੇ ਵਿੱਚ ਇੱਕ ਰੁਕਾਵਟ ਸੀ, ਕਿਉਂਕਿ ਧੱਕੇ ਨਾਲ ਬੈਠੇ ਹੋਏ ਨੇ ਇੱਥੇ, ਧੱਕੇ ਨਾਲ।
ਤੁਸੀਂ ਉਹਨਾਂ ਨੂੰ ਚਿੱਠੀਆਂ ਲਿਖਦੇ ਰਹੇ ਹੋ ਨਾ।
ਸੋ ਮੈਂ ਚਾਹੁੰਦਾ ਸੀ ਵੀ ਕਈ ਵਾਰੀ ਬੰਦਾ ਆਪਣੀ ਭੁੱਲ ਨੂੰ ਸਮਝ ਲੈਂਦਾ। ਚਲੋ ਉਹਨਾਂ ਦੀ ਮਰਜ਼ੀ, ਆਪਾਂ ਆਪਣੀ ਕੋਸ਼ਿਸ਼ ਕੀਤੀ ਆ, ਅੱਗੇ ਸਮਾਂ ਦੱਸੂਗਾ।
ਤੁਸੀਂ ਕਹਿੰਦੇ ਪਏ ਹੋ ਕਿ ਅਸੀਂ ਕੌਮ ਵਾਸਤੇ ਬੜਾ ਕੁਝ ਕਰਨਾ, ਬੜੇ ਵੱਡੇ ਪ੍ਰੋਗਰਾਮ ਤੁਸੀਂ ਸੁਣਾਏ। ਬਰਗਾੜੀ ਮੋਰਚੇ ਦੀ ਪ੍ਰਾਪਤੀ ਇਹੋ ਜਿਹੀ ਕੋਈ ਵੀ ਨਹੀਂ ਹੈਗੀ ਜਿਹਨੂੰ ਆਪਾਂ ਕਹਿ ਸਕੀਏ ਕਿ ਕੌਮ ਇਹਦੇ ਤੇ ਮਾਣ ਕਰ।
ਆਹ ਬਰਗਾੜੀ ਮੋਰਚੇ
ਓਏ ਆਹ ਪੌੜੀਆਂ ਬਰਗਾੜੀ ਮੋਰਚੇ ਨੇ ਹੀ ਚੜਾਈਆਂ ਭਰਾਵਾ, ਚੰਗੀ ਤਰ੍ਹਾਂ ਘਰੇ ਜਾ ਕੇ ਸਲਾਹ ਕਰ ਲਈ।
ਨਹੀਂ, ਘਰੇ ਕਿਹਦੇ ਨਾਲ ਸਲਾਹ ਕਰਨੀ,
ਜਿਹੜੇ ਅਕਾਲ ਤਖਤ।
ਠੰਡੇ ਦਿਮਾਗ ਨਾਲ ਸੋਚੋ ਵੀ ਇੱਥੇ ਕਿਹਨੇ ਲਿਆਂਦਾ ਵਾ।
ਤੁਹਾਡੇ ਨਾਲ ਹੀ ਕਰ ਲੈਂਦੇ ਆ। ਸਾਹਿਬ ਕੀ ਹੋ?
ਮੰਡ ਸਾਹਿਬ, ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸ਼ਹੀਦ ਹੋਏ।
ਜੀ।
ਸ਼੍ਰੋਮਣੀ ਕਮੇਟੀ ਨੇ ਦਸ ਦਸ ਲੱਖ ਰੁਪਈਆ ਐਗਜ਼ੈਕਟਿਵ ਤੋਂ ਪਾਸ ਕਰਕੇ ਉਹਨਾਂ ਨੂੰ ਦਿੱਤਾ ਪਰਿਵਾਰਾਂ ਨੂੰ, ਤਸਵੀਰਾਂ ਲਗਾਈਆਂ ਗਈਆਂ, ਸ਼ਹੀਦ ਮੰਨਿਆ ਗਿਆ।
ਹੂੰ
ਕਿ ਜਦੋਂ ਉਹਦੇ ਕਤਲ ਦਾ ਇੱਕ ਗੁਨਾਹ ਕਬੂਲ ਕਰ ਲਿਆ ਹੋਵੇ ਜਿਸ ਨੂੰ, ਸ਼੍ਰੋਮਣੀ ਕਮੇਟੀ ਉਸ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕਰ ਸਕੀ, ਜਦ ਕਿ ਉਹਨੂੰ ਐਗਜ਼ੈਕਟਿਵ ਸੱਦ ਕੇ ਤੇ ਇਹ ਕਰਨਾ ਚਾਹੀਦਾ ਸੀ ਵੀ ਆਪਾਂ ਇਹਨਾਂ ਦੇ ਉੱਤੇ ਜਿਹੜੇ ਕਾਤਲ ਹੈਗੇ ਨੇ ਇਹਨਾਂ ਦੇ ਉੱਤੇ ਪਰਚਾ ਦਰਜ ਕਰਾਈਏ, ਇਹਨਾਂ ਦੇ ਉੱਤੇ ਕਾਰਵਾਈ ਕਰੀਏ। ਜਦ ਕਿ ਇੱਕ ਤੁਸੀਂ ਕਹਿ ਰਹੇ ਹੋ ਕਿ ਆਪਣੇ ਰੋਸ ਵਜੋਂ, ਸਿੱਖਾਂ ਦੇ ਰੋਸ ਵਜੋਂ ਭਾਈ ਨਰੈਣ ਸਿੰਘ ਚੌੜਾ ਨੇ ਜਿਹੜੀ ਗੋਲੀ ਚਲਾਈ ਆ, ਆਪਣਾ ਰੋਸ ਜਿਹੜਾ ਪੰਥ ਦਾ ਜ਼ਾਹਿਰ ਕੀਤਾ, ਉਹਦੇ ਉੱਤੇ ਇੱਕਦਮ ਐਗਜ਼ੈਕਟਿਵ ਸੱਦ ਕੇ ਤੇ ਆਪਣੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਆ।
ਸਰ ਸਰਦਾਰ ਸਾਹਿਬ, ਨਰਾਇਣ ਸਿੰਘ ਚੌੜੇ ਦਾ ਕੋਈ ਗਲਤ ਮਨਸਾ ਨਹੀਂ।
ਇਹ ਦੋਗਲੀ ਨੀਤੀ ਨਹੀਂ?
ਜੋ ਨਰਾਇਣ ਸਿੰਘ ਚੌੜੇ ਨੇ ਕੀਤਾ, ਵਾਰੀ-ਵਾਰੀ ਮੇਰੇ ਤੋਂ ਸੁਣ ਲਓ, ਇਹ ਸਾਰੀ ਕੌਮ ਦੀ ਆਵਾਜ਼ ਜਜ਼ਬਾਤ ਨੇ। ਸੋ ਇਸ ਕਰਕੇ ਅਸੀਂ ਸਾਵਧਾਨ ਕਰਦੇ ਹਾਂ ਵੀ ਕੋਈ ਵੀ ਸਿੱਖ ਪੱਗ ਬੰਨ੍ਹ ਕੇ ਗੁਰੂ ਦੀ ਮਰਜ਼ਾਦਾ ਦੇ ਨਾਲ ਖਿਲਵਾੜ ਨਾ ਕਰੇ, ਉਹਨੂੰ ਨਿਮਰਤਾ ਸਹਿਤ ਅਸੀਂ ਬੇਨਤੀ ਕਰਦੇ ਹਾਂ। ਦੁਸ਼ਮਣ ਨਾਲ ਲੜੋ, ਇਕੱਠੇ ਹੋ ਕੇ ਲੜੋ, ਦੁਸ਼ਮਣ ਨਾਲ ਲੋਹਾ ਲਓ, ਇਕੱਠੇ ਹੋ ਕੇ ਖੜੋ। ਐ ਨਹੀਂ ਕਿ ਦੁਸ਼ਮਣ ਦਾ ਤੁਸੀਂ ਸੋਟਾ ਬਣ ਕੇ ਤੁਸੀਂ ਸਾਡਾ ਸਾਰਾ ਬੇੜਾ ਗਰਕ ਕਰ ਦਿਓ। ਇਹ ਇਜਾਜ਼ਤ ਪੰਥ ਨੇ ਨਾ ਅੱਜ ਤੱਕ ਦਿੱਤੀ ਹੈ, ਨਾ ਦਊਗਾ। ਤੇ ਮੈਂ ਸਮੁੱਚੀਆਂ ਜਿਹੜੀਆਂ ਸਮੁੱਚੀਆਂ ਜਿਹੜੀਆਂ ਸਾਡੀਆਂ ਸੰਪਰਦਾਵਾਂ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣਾ ਪ੍ਰਬੰਧਕ ਕਮੇਟੀ ਹੈ, ਜੋ ਵੀ ਹੈ, ਜਿੰਨੀਆਂ ਫੈਡਰੇਸ਼ਨਾਂ ਹੈ, ਜਿੰਨੀਆਂ ਜਥੇਬੰਦੀਆਂ, ਮੈਂ ਸਾਰਿਆਂ ਕੋਲ ਜਾ ਕੇ ਝੋਲੀ ਅੱਡ ਕੇ ਸਾਰਿਆਂ ਨੂੰ ਨਾਲ ਲੈ ਕੇ ਜੋ ਪੰਥ ਚਾਹੁੰਦਾ ਕਿ ਇੱਥੇ ਅਕਾਲੀਆਂ ਦੀ ਸਰਕਾਰ ਹੋਵੇ, ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਹੋਵੇ, ਇੱਥੇ ਜਿਹੜੀ ਤਖਤਾਂ ਦੀ ਮਾਨ ਮਰਜ਼ਾਦਾ ਉਹਨੂੰ ਪੂਰਨ ਤੌਰ ਤੇ ਬਹਾਲ ਕੀਤਾ ਜਾਵੇ। ਸਾਰਿਆਂ ਕੋਲ ਜਾ ਕੇ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਉਹ ਅਸੀਂ ਬਣਾਵਾਂਗੇ ਔਰ ਸਾਰਿਆਂ ਦਾ ਸਾਥ ਲਵਾਂਗੇ। ਜਿਨੇ ਸੈਂਟਰ ਦਾ ਸਾਥ ਦੇਣਾ ਜਿਹੜੇ ਸਿੱਖ ਨੇ, ਜਿਨੇ ਏਜੰਸੀਆਂ ਦਾ ਸਾਥ ਦੇਣਾ ਹੈ, ਉਹਦੇ ਅੱਗੇ ਹੱਥ ਜੋੜਦੇ ਆ ਕਿ ਭਾਈ ਸਾਡੇ ਤੋਂ ਦੂਰ ਹੀ ਰਵੇ। ਵਾਹਿਗੁਰੂ।